ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ। ਉਹਨਾਂ ਨੇ ਜੋ ਹੰਬਲਾ ਮਾਰ ਰਹੇ ਹੈ ਅੰਮ੍ਰਿਤਪਾਲ ਵੀਰੇ ਲਈ ਬਈ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ, ਉਹ ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਲਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਲਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ, ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ ਐਨਐਸਏ ਲਾਈ ਹੈ ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਬਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਗੱਲ ਹੁਣ ਅਮਰੀਕਾ ਤੱਕ ਪਹੁੰਚ ਗਈ ਹੈ। ਯੂ ਐਸ ਏ ਦੇ ਮਸ਼ਹੂਰ ਵਕੀਲ ਸਾਹਿਬ ਵੱਲੋਂ ਹੁਣ ਯੂ ਐਸ ਏ ਦੀ ਸਰਕਾਰ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਹੈ ਅਤੇ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਹੁਣ ਮਾਨਯੋਗ mp ਨੇ ਖਡੂਰ ਸਾਹਿਬ ਤੋਂ, ਉਹਨਾਂ ਦੀ ਰਿਹਾਈ ਦੇ ਲਈ ਹੁਣ ਯੂ ਐਸ ਏ ਸਰਕਾਰ ਭਾਰਤ ਸਰਕਾਰ ਤੇ ਦਬਾਅ ਪਾਵੇਗੀ, ਕਿਉਂਕਿ ਇੱਕ mp ਨੂੰ ਜੇਲ੍ਹ ਦੇ ਵਿੱਚ ਰੱਖਣਾ ਕਿਤੇ ਨਾ ਕਿਤੇ ਭਾਰਤ ਦੇ ਲਈ ਵੀ ਇੱਕ ਵੱਡੀ ਮੁਸੀਬਤ ਹੈ, ਇੱਕ ਗਲੇ ਦੀ ਹੱਡੀ ਬਣ ਸਕਦਾ ਸਰਕਾਰਾਂ ਦੇ ਲਈ, ਪ੍ਰਸ਼ਾਸਨ ਦੇ ਲਈ। ਅਤੇ ਹੁਣ ਅਮਰੀਕਾ ਵੱਲੋਂ ਵੀ ਵੱਡਾ ਦਬਾਅ ਪਾਇਆ ਜਾਵੇਗਾ ਭਾਰਤ ਸਰਕਾਰ ਤੇ। ਤੇ ਦੱਸ ਦਈਏ ਕਿ ਇਸ ਬਾਬਤ ਜੋ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਨੇ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਵੀ ਧੰਨਵਾਦ ਕੀਤਾ ਯੂ ਐਸ ਏ ਦੇ ਵਕੀਲ ਸਾਹਿਬ ਦਾ। ਆਓ ਤੁਹਾਨੂੰ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ। ਤੁਹਾਨੂੰ ਕੀ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਉਹ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਹੀ ਆਪਣਾ ਕੰਮਕਾਰ ਕਰਨ, ਉਹ ਠੀਕ ਤੁਸੀਂ ਸਮਝਦੇ ਹੋ? ਕੀ ਕਹਿਣਾ ਇਸ ਬਾਰੇ, ਤਾਂ ਕਿ ਪਤਾ ਲੱਗ ਸਕੇ ਕਿ ਆਖਰ ਆਵਾਮ ਇਸ ਬਾਰੇ ਕੀ ਸੋਚਦੀ ਹੈ। ਜਦ ਕਿ ਆਵਾਮ ਨੇ ਵੱਡਾ ਫੈਸਲਾ ਤਾਂ ਸੁਣਾ ਹੀ ਦਿੱਤਾ ਹੈ, ਜਦ ਪੰਜਾਬ ਦੇ ਵਿੱਚ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਭਾਈ ਅਮ੍ਰਿਤਪਾਲ ਸਿੰਘ ਜਿੱਤੇ ਹਨ, ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿੱਤ ਹੈ। ਪਰ ਫਿਰ ਵੀ ਆਵਾਮ ਦਾ ਕੀ ਓਪੀਨੀਅਨ ਹੈ ਇਸ ਬਾਰੇ, ਉਹ ਵੀ ਪੁੱਛਣਾ ਸਾਡੇ ਤੇ ਫਰਜ਼ ਬਣਦਾ ਹੈ, ਕਿਉਂਕਿ ਹਰ ਕੋਈ ਦੇ ਆਪਣੇ ਵਿਚਾਰ ਹੁੰਦੇ ਨੇ। ਪਰ ਦੱਸ ਦਈਏ ਕਿ ਜ਼ਿਆਦਾਤਰ ਲੋਕ ਇਹੀ ਚਾਹੁੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਰਿਹਾ ਹੋਣ, ਤਾਂ ਕਿ ਉਹ ਖਡੂਰ ਸਾਹਿਬ ਹਲਕੇ ਦੇ ਭਲਾਈ ਦੇ ਲਈ ਅਤੇ ਪੰਜਾਬ ਦੇ ਵਿੱਚ ਨਸ਼ੇ ਦੇ ਵਿੱਚ ਗਰਕਦੀ ਜਾ ਰਹੀ ਜਵਾਨੀ ਦੇ ਲਈ ਕੁਝ ਕੰਮ ਕਰ ਸਕਣ। ਜ਼ਿਆਦਾਤਰ ਕਿ ਬਹੁਤ ਗਿਣਤੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਹੀ ਹੈ, ਕੁਝ ਕੁ ਲੋਕ ਹੀ ਹਨ ਜੋ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ।
ਉਹਨਾਂ ਨੇ ਜੋ ਹੰਬਲਾ ਮਾਰ ਰਹੇ ਹੈ ਅੰਮ੍ਰਿਤਪਾਲ ਵੀਰੇ ਲਈ ਬਈ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ, ਉਹ ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਲਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਲਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ, ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ ਐਨ ਐਸ ਏ ਲਾਈ ਹੈ ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਬਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।